ਨਮਸਕਾਰ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਖੁਸ਼ ਤੇ ਤੰਦਰੁਸਤ ਹੋਵੋਗੇ। ਤੁਸੀਂ ਚਾਹ ਘਰ ਵਿੱਚ ਬਹੁਤ ਵਾਰ ਬਣਾਉਂਦੇ ਹੋ, ਤਾਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਤਰੀਕਾ ਦੇਸੀ ਲੈ ਕੇ ਆਈ ਹਾਂ। ਜਿਹੜੀ ਤੁਸੀਂ ਚਾਹ ਪੱਤੀ ਵਰਤਦੇ ਹੋ, ਇਹਨੂੰ ਤੁਸੀਂ ਕਿਵੇਂ ਵਰਤਣਾ ਹੈਗਾ ਤੇ ਇਹਦੇ ਫਾਇਦੇ ਕੀ ਹੁੰਦੇ ਆ। ਜਿਹੜੀ ਚਾਹ ਪੱਤੀ ਆਪਾਂ ਵਰਤ ਕੇ ਜਿਹੜੀ ਸਿੱਟ ਦਿੰਦੇ ਹਾਂ ਨਾਲੀਆਂ ਵਿੱਚ, ਉਹਨਾਂ ਦਾ ਆਪਾਂ ਯੂਜ਼ ਤੁਹਾਨੂੰ ਦੱਸਾਂਗੇ। ਇੱਧਰ ਦੇਖੋ, ਆਪਣੀ ਚਾਹ ਪੱਤੀ ਹੈਗੀ ਆ, ਇਹ ਵਰਤੀ ਹੋਈ ਆ। ਇਹ ਆਪਾਂ ਚਾਹ ਬਣਾਈ ਸੀ ਤਾਂ ਇਹ ਆਪਾਂ ਰੱਖ ਲੈਂਦੇ ਸੀਗੇ ਬਚਾ ਕੇ। ਇਹ ਵੇਖੋ, ਆਪਣੀ ਚਾਹ ਪੱਤੀ ਹੈਗੀ, ਇਹ ਵੱਧ ਜਾਂਦੀ ਹੈ ਨਾ ਚਾਹ ਪੀਣ ਤੋਂ ਬਾਅਦ, ਤੇ ਇਹਨੂੰ ਇੱਕ ਪਲੇਟ ਵਿੱਚ ਹੀ ਅਸੀਂ ਰੱਖ ਦਿੰਦੇ ਹਾਂ ਖਿਲਾਰ ਕੇ। ਤਾਂ ਇਹਨੂੰ ਸੁੱਕਣ ਤੋਂ ਬਾਅਦ ਆਪਾਂ ਇਕੱਠੀ ਕਰ ਲੈਂਦੇ ਹੁੰਦੇ ਹਾਂ। ਅਗਰ ਤੁਹਾਡੇ ਘਰ ਵੀ ਚਾਹ ਪੱਤੀ ਵਾਰ-ਵਾਰ ਚਾਹ ਬਣਾਈ ਜਾਂਦੀ ਹੈਗੀ ਹੈ, ਤਾਂ ਤੁਹਾਡੇ ਲਈ ਇੱਕ ਸੁਹਾਨੇ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਆਹ ਦੇਖੋ, ਆਪਾਂ ਇੰਨੀ ਚਾਹ ਪੱਤੀ ਇਕੱਠੀ ਕਰ ਲਈ ਹੈਗੀ। ਤੁਹਾਡੇ ਅਗਰ ਸਭ ਤੋਂ ਵਧੀਆ ਤਰੀਕਾ ਇਹ ਹੈਗਾ, ਤੁਹਾਡੇ ਘਰੇ ਫਲ ਫਰੂਟ ਦੇ ਬੂਟੇ ਹੈਗੇ ਆ, ਜੇ ਕੋਈ ਫੁੱਲ ਫਲ ਦੇ ਬੂਟੇ ਹੈਗੇ ਆ, ਤਾਂ ਉਹਨਾਂ ਦੇ ਫੁੱਲ ਜਾਂ ਫਲ ਨਹੀਂ ਲੱਗਦਾ, ਜੇ ਲੱਗਦਾ ਤਾਂ ਝੜ ਜਾਂਦਾ ਹੈਗਾ, ਤਾਂ ਤੁਹਾਡੇ ਲਈ ਇੱਕ ਬੈਸਟ ਤਰੀਕਾ ਦੱਸਾਂਗੇ। ਅਤੇ ਇਹਦੇ ਨਾਲ ਤੁਹਾਡੇ ਜਿਹੜੇ ਪੌਦਿਆਂ ਦੇ ਫਲ ਵੀ ਨਹੀਂ ਡਿੱਗਣਗੇ ਅਤੇ ਫੁੱਲ ਵੀ ਨਹੀਂ ਡਿੱਗਣਗੇ। ਅਤੇ ਇਹ ਦੇਖੋ, ਆਪਣੀ ਚਾਹ ਪੱਤੀ ਸੁੱਕੀ ਹੋਈ ਹੈ ਅਤੇ ਵੇਖੋ ਕਿੰਨੀ ਭੂਰੀ ਭੂਰੀ ਹੈਗੀ ਆ। ਅਗਰ ਤੁਸੀਂ ਬਾਜ਼ਾਰਾਂ ਵਿੱਚੋਂ ਅਲੱਗ-ਅਲੱਗ ਤਰ੍ਹਾਂ ਦੀਆਂ ਖਾਦਾਂ ਵਗੈਰਾ ਲਿਆ ਕੇ, ਕੈਮੀਕਲ ਵਗੈਰਾ ਪਾ ਕੇ ਥੱਕ ਚੁੱਕੇ ਹੋ, ਤਾਂ ਤੁਹਾਡੇ ਲਈ ਇੱਕ ਬਿਲਕੁਲ ਦੇਸੀ ਤਰੀਕਾ। ਤੁਸੀਂ ਵੇਖੋ ਕਿੰਨੀ ਵਧੀਆ ਆਪਣੀ ਚਾਹ ਪੱਤੀ ਆ। ਅਗਰ ਤੁਹਾਡੇ ਘਰ ਡੇਲੀ ਵਾਰ-ਵਾਰ ਚਾਹ ਬਣਦੀ ਹੈਗੀ, ਦਿਨ ਵਿੱਚ ਪੰਜ ਤੋਂ ਛੇ ਵਾਰ ਚਾਹ ਬਣਦੀ ਹੈਗੀ, ਤਾਂ ਤੁਸੀਂ ਇੰਨੀ ਚਾਹ ਪੱਤੀ ਇੱਕ ਦਿਨ ਵਿੱਚ ਇਕੱਠੀ ਕਰ ਸਕਦੇ ਹੋ ਅਤੇ ਤੁਸੀਂ ਆਪਣੇ ਬੂਟਿਆਂ ਵਿੱਚ ਪਾ ਸਕਦੇ ਹੋ। ਬਹੁਤ ਹੀ ਫਾਇਦੇਮੰਦ ਹੈਗੀ ਆ। ਇਹਨੂੰ ਆਪਾਂ ਖਾਦ ਵਿੱਚ ਵਰਤ ਸਕਦੇ ਹਾਂ। ਬੂਟਿਆਂ ਵਿੱਚ ਤਾਂ ਇਹ ਬਹੁਤ ਹੀ ਵਧੀਆ, ਕਿਉਂਕਿ ਜਿਹੜੀ ਬੂਟਿਆਂ ਵਿੱਚ ਕੋਈ ਵੀ ਪੋਟਾਸ਼ੀਅਮ ਜਾਂ ਕੋਈ ਕੈਲਸ਼ੀਅਮ ਵਗੈਰਾ ਦੀ ਕਮੀ ਹੁੰਦੀ ਹੈ ਤਾਂ ਇਹ ਪੱਤੀ ਹੀ ਪੂਰਾ ਕਰਦੀ ਹੈ। ਕੁਝ ਘਰਾਂ ਵਿੱਚ ਦੇਸੀ ਤਰੀਕੇ ਦੀ ਜਿਹੜੀ ਦੇਸੀ ਖਲ ਹੁੰਦੀ ਆ, ਉਹ ਵੀ ਪਾਈ ਜਾਂਦੀ ਹੈ ਸੁਕਾ ਕੇ, ਅਤੇ ਹੋਰ ਵੀ ਕਈ ਜਿਹੜੇ ਫਲਾਂ ਦੇ ਛਿਲਕੇ ਹੁੰਦੇ ਆ, ਉਹ ਵੀ ਪਾਈ ਜਾਂਦੇ ਆ ਸੁਕਾ ਕੇ। ਅਤੇ ਇਹ ਦੇਸੀ ਨੁਸਖੇ ਹੀ ਹੁੰਦੇ ਆ ਜਿਨ੍ਹਾਂ ਨਾਲ ਆਪਣੇ ਫਲ ਫੁੱਲ ਪੌਦੇ ਬਹੁਤ ਹੀ ਵਧੀਆ ਖਿੜਦੇ ਹੈਗੇ ਆ ਅਤੇ ਫਲ ਵੀ ਉਹਨਾਂ ਨੂੰ ਲੱਗਦਾ। ਜੇ ਫਲ ਕਈਆਂ ਦੇ ਲੱਗ ਜਾਂਦਾ ਤਾਂ ਡਿੱਗਦਾ ਨਾ, ਅਤੇ ਇਹ ਤੁਸੀਂ ਦੇਸੀ ਨੁਸਖਾ ਜ਼ਰੂਰ ਅਪਣਾ ਕੇ ਦੇਖਿਓ, ਤੁਹਾਡੇ ਜਿਹੜੇ ਫਲਾਂ ਦੇ ਫੁੱਲ ਨਹੀਂ ਡਿੱਗਣਗੇ ਅਤੇ ਫੁੱਲ ਫਲ ਬਹੁਤ ਲੱਗਣਗੇ। ਤਾਂ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਅਸੀਂ ਵੀ ਆਪਣੇ ਫੁੱਲਾਂ ਦੇ ਪੌਦਿਆਂ ਵਿੱਚ ਸੁੱਕੀ ਚਾਹ ਪੱਤੀ ਪਾਈ ਆ, ਡੇਲੀ ਪਾਉਂਦੇ ਵੀ ਆ, ਜਿਹੜੀ ਵੱਧ ਜਾਂਦੀ ਉਹਨੂੰ ਸੁਕਾ ਕੇ ਅਸੀਂ ਪਾਈਦਾ, ਅਤੇ ਉਹਨਾਂ ਦੇ ਤੁਹਾਨੂੰ ਫੁੱਲ ਵਿਖਾਵਾਂਗੇ, ਬਹੁਤ ਜ਼ਿਆਦਾ ਲੱਗੇ ਹੋਏ ਆ। ਆਹ ਦੇਖੋ ਕਿੰਨੇ ਆਪਣੇ ਫੁੱਲ ਲੱਗੇ ਹੋਏ ਆ ਅਤੇ ਇਹ ਬਹੁਤ ਹੀ ਵਧੀਆ ਹੈਗੇ ਆ। ਇੱਧਰ ਵੇਖੋ ਕਿੰਨੇ ਫੁੱਲ ਲੱਗੇ ਹੋਏ ਆ ਅਤੇ ਬਿਲਕੁਲ ਹਰੇ ਹਰੇ ਖਿੜੇ ਖਿੜੇ ਲੱਗੇ ਹੋਏ ਆ। ਆਪਾਂ ਹਰੇਕ ਬੂਟੇ ਦੇ ਡੇਲੀ ਆਪਾਂ ਪਾਉਂਦੇ ਹਾਂ ਚਾਹ ਪੱਤੀ ਸੁੱਕੀ। ਇੱਧਰ ਦੇਖੋ, ਸਾਰੇ ਵਧੀਆ ਹਰੇ ਪਏ ਹੈਗੇ ਆ। ਡੇਲੀ ਹੀ ਇਹਨਾਂ ਦੇ ਵਿੱਚ ਆਪਾਂ ਸੁੱਕੀ ਚਾਹ ਪੱਤੀ ਪਾਉਂਦੇ ਹਾਂ।
ਇਹਨਾਂ ਦੀਆਂ ਜੜ੍ਹਾਂ ਵਿੱਚ ਸੁੱਕੀ ਚਾਹ ਪੱਤੀ ਪਾਉਂਦੇ ਹਾਂ, ਹਰੇ ਵੀ ਹੈਗੇ ਆ। ਤੇ ਇੱਧਰ ਤੁਸੀਂ ਦੇਖੋ, ਅਸੀਂ ਬਿਲਕੁਲ ਛੋਟੇ ਛੋਟੇ ਪਲਾਸਟਿਕ ਦੀ ਬੋਟਲਸ ਵਿੱਚ ਵੀ ਲਾਏ ਤਾਂ ਵੀ ਹਰੇ ਪਏ ਹੈਗੇ, ਕਿਉਂਕਿ ਅਸੀਂ ਇਹਨਾਂ ਵਿੱਚ ਡੇਲੀ ਹੀ ਚਾਹ ਪੱਤੀ ਸੁੱਕੀ ਪਾਈ ਦੀ ਹੈ ਤੇ ਫੁੱਲ ਵੀ ਬਹੁਤ ਲੱਗੇ ਹੋਏ ਆ। ਸਾਡੀ ਆਹ ਕਟੋਰੀ ਦੋ ਤਿੰਨ ਦਿਨਾਂ ਵਿੱਚ ਭਰ ਜਾਂਦੀ ਚਾਹ ਪੱਤੀ ਦੀ, ਸੁਕਾ ਕੇ ਅਸੀਂ ਪਾਈ ਦੀ ਆ। ਤੇ ਹੁਣ ਇੱਧਰ ਆਪਣੀ ਆ ਇੱਕ ਕਟੋਰੀ ਫੇਰ ਭਰ ਗਈ ਸੀਗੀ, ਤਾਂ ਹੁਣ ਇਹਦੇ ਵਿੱਚੋਂ ਵੀ ਆਪਾਂ ਸਾਰੇ ਪੌਦਿਆਂ ਦੇ ਵਿੱਚ ਹੀ ਚਾਹ ਪੱਤੀ ਪਾਵਾਂਗੇ। ਤੇ ਤੁਸੀਂ ਦੇਖੋ, ਤੁਸੀਂ ਵੀ ਇਦਾਂ ਹੀ ਆਪਣੇ ਬੂਟਿਆਂ ਦੇ ਵਿੱਚ ਪਾ ਸਕਦੇ ਹੋ। ਆਪਾਂ ਇਦਾਂ ਜੜ੍ਹਾਂ ਵਿੱਚ ਹੀ ਪਾਵਾਂਗੇ। ਦੇਖੋ, ਤੁਸੀਂ ਇਸ ਤਰੀਕੇ ਨਾਲ ਪਾ ਸਕਦੇ ਹੋ, ਜਿਵੇਂ ਵੀ ਤੁਹਾਨੂੰ ਸਹੀ ਲੱਗੇ ਖਿਲਾਰ ਕੇ। ਦੇਖੋ, ਆਪਾਂ ਸਾਰੇ ਹੀ ਇਦਾਂ ਪੌਦਿਆਂ ਦੇ ਵਿੱਚ ਪਾਤੀ ਹੋਈ ਹੈ ਤੇ ਇਦਾਂ ਆਪਾਂ ਖਿਲਾਰ ਦਾਂਗੇ। ਤੇ ਬਹੁਤ ਹੀ ਇੱਕ ਦੇਸੀ ਨੁਸਖਾ ਹੈਗਾ, ਤੁਸੀਂ ਇਹਨੂੰ ਜ਼ਰੂਰ ਟਰਾਈ ਕਰਨਾ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਇਹਨਾਂ ਨੂੰ ਟਰਾਈ ਕਰੋਗੇ। ਤੇ ਐਵੇਂ ਹੀ ਇਹਨਾਂ ਵਿੱਚ ਫਲ ਫੁੱਲ ਤੇ ਜਿਹੜੇ ਫਰੂਟਸ ਵਾਲੇ ਆ ਉਹਨਾਂ ਵਿੱਚ ਵੀ ਤੁਸੀਂ ਪਾ ਸਕਦੇ ਹੋ ਤੇ ਬਹੁਤ ਜ਼ਿਆਦਾ ਫਰੂਟ ਲੱਗਣਗੇ ਤੇ ਫੁੱਲ ਵੀ ਨਹੀਂ ਝੜਨਗੇ। ਦੇਖੋ, ਆਪਾਂ ਬਿਲਕੁਲ ਛੋਟੇ ਛੋਟੇ ਬੋਟਲ ਦੇ ਵਿੱਚ ਵੀ ਪੌਦੇ ਲਾਏ ਆ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ ਤੇ ਇਸ ਤਰੀਕੇ ਨਾਲ ਤੁਸੀਂ ਵੀ ਆਪਣੇ ਘਰ ਵਿੱਚ ਫੁੱਲ ਪੌਦੇ ਲਾਓਗੇ। ਤੇ ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਦੁਬਾਰਾ ਫੇਰ ਤੋਂ ਧੰਨਵਾਦ।